ਜੀ।
ਤੇ ਹੁਣ ਇਹ ਸੱਜੀਆਂ ਬਿਕਰਮਾਂ ਜਿਹੜੀਆਂ ਆਪਾਂ ਲੈਂਦੇ ਨਾ ਨਿਹੰਗ ਸਿੰਘ, ਇੱਥੋਂ ਜੇ ਕੋਈ ਤੁਹਾਨੂੰ ਪੁੱਛੇ ਵੀ ਕਿਉਂ ਲੈਂਦੇ ਜੇ, ਤਾਂ ਦੱਸੋ ਵੀ ਇਹ ਗੁਰੂ ਗੋਬਿੰਦ ਸਿੰਘ ਨੇ ਮਰਜ਼ਾਦਾ ਚਲਾਈ ਆ।
ਹਾਂਜੀ ਹਾਂਜੀ। ਹਾਂਜੀ। ਸਤ ਵਜੇ।
ਸੱਜੀਆਂ ਬਿਕਰਮਾਂ ਦੀ।
ਸਤ ਆ ਜੀ।
ਇੱਧਰ ਨੂੰ ਖੰਡਾ ਤੋਰ ਦਿੰਦੇ ਤੇ ਇੱਧਰ ਵੀ ਪੰਜ ਬਾਣੀਆਂ ਪੜੀਆਂ ਜਾਣੀਆਂ ਸੀ।
ਹਾਂਜੀ ਹਾਂਜੀ।
ਜੇ ਇੱਧਰ ਨੂੰ ਖੰਡਾ ਤੋੜਦੇ, ਪੰਜ ਬਾਣੀਆਂ ਤੇ ਫੇਰ ਵੀ ਹੋ ਹੀ ਜਾਣੀਆਂ ਸੀ।
ਹਾਂਜੀ। 7 ਵਜੇ ਨੇ।
ਪਰ ਮਹਾਰਾਜ ਇੱਧਰ ਨੂੰ ਸੱਜੇ ਹੱਥ ਨੂੰ ਤੋਰਿਆ ਖੰਡਾ।
7 ਵਜੇ ਨੇ।
ਤੇ ਸੱਜੀ ਬਿਕਰਮਾ ਗੁਰੂ ਗੋਬਿੰਦ ਸਿੰਘ ਨੇ ਤੋਰੀ ਆ।
7 ਵਜੇ।
ਤੇ ਅਜੇ ਤੱਕ ਉਹ ਚੱਲ ਰਹੀ ਆ।
ਵਾਹਿਗੁਰੂ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜਿਹੜੀ ਮਰਜ਼ਾਦਾ ਕਲਗੀਧਰ ਜੀ ਨੇ ਪੰਜਾਂ ਪਿਆਰਿਆਂ ਹੁਕਮ ਦੇ ਕੇ ਤੋਰੀ ਆ ਨਾ, ਅਜੇ ਵੀ ਉਹ ਚੱਲ ਰਹੀ ਆ।
ਹਾਂਜੀ ਹਾਂਜੀ। 7 ਵਜੇ ਨੇ ਜੀ।
ਜਦੋਂ ਅਮਰ ਤਿਆਰ ਹੁੰਦਾ, ਉਹ ਖੰਡਾ ਇੱਧਰ ਨੂੰ ਚੱਲਦਾ।
7 ਵਜੇ ਨੇ ਜੀ।
ਸੱਜੇ ਹੱਥ ਨੂੰ।
7 ਵਜੇ ਨੇ।
ਤੇ ਸੱਜੀ ਵਿਕਰਮਾ ਆਉਂਦੀ ਆ।
ਸਤ ਹੈ ਜੀ।
ਜੇ ਕੋਈ ਤੁਹਾਨੂੰ ਪੁੱਛੇ ਵੀ ਤੁਸੀਂ ਨਿਹੰਗ ਸਿੰਘ ਸੱਜੀ ਵਿਕਰਮਾ ਕਿਉਂ ਲੈਂਦੇ ਆ?
ਹਾਂਜੀ।
ਤੁਸੀਂ ਕਹਿਣਾ ਵੀ ਇਹ ਗੁਰੂ ਗੋਬਿੰਦ